ਸੋ ਨਾ ਡਰਾਉਣ ਦੀ ਜੁਰਤ ਕੀਤੀ ਜਾਵੇ। ਜਿੰਨੇ ਜਿੰਨੇ ਵੀ ਤੁਸੀਂ ਫੋਨ ਕਾਲ ਕਰੋਗੇ, ਅਸੀਂ ਇਹ ਰਿਕਾਰਡਿੰਗਾਂ ਸੁਣਾਵਾਂਗੇ। ਅਸੀਂ ਕਿਸੇ ਤੋਂ ਵੀ ਕੋਈ ਵੀ ਲੁਕੋ ਨਹੀਂ ਰੱਖਣਾ ਚਾਹੁੰਦੇ। ਸੰਗਤ ਨੂੰ ਵੀ ਤਾਂ ਪਤਾ ਲੱਗੇ ਕਿ ਕੀ ਗੱਲਾਂ ਬਾਤਾਂ ਹੋ ਰਹੀਆਂ ਫੋਨਾਂ ਤੇ। ਨਹੀਂ, ਕਈ ਵਾਰ ਸੰਗਤ ਦੇ ਵਿੱਚੋਂ ਕਈ ਕਈ ਵਾਰ ਬੋਲਣ ਲੱਗ ਪੈਂਦਾ, ਅਗਲਾ ਕਹਿੰਦਾ ਯਾਰ ਪਤਾ ਨਹੀਂ ਕੀ ਸੈਟਿੰਗ ਕਰੀ ਜਾਂਦੇ। ਕੋਈ ਸੈਟਿੰਗ ਨਾ ਇੱਥੇ ਹੋਣੀ ਆ, ਨਾ ਹੋਣ ਦੇਣੀ ਆ। ਜਿਹੜੀ ਗੱਲ ਹੋਊਗੀ ਪ੍ਰਤੱਖ ਹੋਊਗੀ ਤੇ ਸਾਰਿਆਂ ਨੂੰ ਪਤਾ ਹੋਊਗਾ ਕਲੋਨੀ ਵਾਲੇ ਵੀਰਾਂ ਨੂੰ ਕਿ ਭਾਈ ਆਹ ਗੱਲ ਹੋਈ ਆ, ਆਹ ਫੈਸਲਾ ਹੋਇਆ ਤੇ ਆਹ ਅੱਗੇ ਫੈਸਲਾ ਹੋਣਾ। ਕੁਲਤਾਰ ਸਿੰਘ ਸੰਧਵਾਂ ਜਾਂ ਹੋਰ ਜਿੰਨੇ ਵੀ ਲੀਡਰ ਆ, ਜਦੋਂ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਨਾ ਇਹ ਅੱਜ ਸਾਡੇ ਹੈਗੇ ਆ, ਨਾ ਇਹਨਾਂ ਤੋਂ ਕੋਈ ਉਮੀਦ ਰੱਖੀ ਜਾ ਸਕਦੀ ਆ, ਇਹਨਾਂ ਨੇ ਭੰਡਾਂ ਵਾਲਾ ਕੰਮ ਹੀ ਕਰਨਾ। ਅਗੇ ਜੀ ਕਲਾਕਾਰ ਫੇਰ ਲਾਤਾ, ਫੇਰ ਲਿਆਂਦਾ ਜੀ ਕਰਮਜੀਤਅਨਮੋਲ। ਉਹ ਕਰਤੀ ਸਣੀ ਦਿਓਲ ਵਾਲੀ ਗੱਲ ਇਹਨਾਂ ਨੇ ਵੀ ਨਾ ਹੁਣ ਉਹ ਉੱਥੇ ਵੜਿਆ ਗੁਰਦਾਸਪੁਰ ਤੇ ਨਾ ਇਹ ਮੁੜ ਕੇ ਇੱਥੇ ਵੜਨਾ, ਤੇ ਮੁੜ ਕੇ ਜਦੋਂ ਤੁਹਾਨੂੰ ਕੋਈ ਕੰਮ ਪਊਗਾ ਤਾਂ ਤੁਸੀਂ ਮੁੜ ਕੇ ਝਾਕੀ ਜਾਓ ਤੇ ਜੀ ਕਰਮਜੀਤਅਨਮੋਲ, ਕਰਮਜੀਤਅਨਮੋਲ ਤਾਂ ਜੀ ਬਾਈ ਜੀ ਦੁਬਈ ਗਿਆ ਹੋਇਆ, ਉੱਥੇ ਸ਼ੂਟਿੰਗ ਆ ਫਿਲਮ ਦੀ, ਉੱਥੇ ਕਮੇਡੀ ਕਰਨ ਗਿਆ। ਉਹ ਉੱਥੋਂ ਫਿਰ ਉੱਥੇ ਉਹਦੇ ਟਿਕਟ ਕਰਾ ਦੇਣਗੇ, ਉੱਥੇ ਫਿਰ ਆਪਾਂ ਸਾਈਨ ਕਰਾ ਲਿਆਵਾਂਗੇ ਉੱਥੋਂ ਜਾ ਕੇ। ਆਪਣਾ ਬਸ ਮਕਸਦ ਹੀ ਇੱਥੋਂ ਤੱਕ ਰਹਿ ਗਿਆ ਕਿ ਆਪਾਂ ਬਸ ਜੀ ਆਹ ਆਹੀ ਕੰਮ ਕਰ ਰਹੇ ਆ ਛੋਟੇ ਮੋਟੇ, ਐਦੋਂ ਵੱਡਾ ਕੋਈ ਕੰਮ ਕਰਾਉਣਾ ਹੀ ਨਹੀਂ। ਇੱਕ ਕਲੋਨੀਆਂ ਦੇ ਵਿੱਚ ਜਾਂ ਆਮ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੂੰ ਮਨਾਂ ਦੇ ਵਿੱਚ ਇਹਨਾਂ ਦੇ ਵਹਿਮ ਆ, ਹੁਣ ਇਹਨਾਂ ਦਾ ਵਹਿਮ ਕੀ ਆ? ਹੁਣ ਇਹਨਾਂ ਨੇ ਪੈਸੇ ਬਣਾਉਣ ਤੇ ਜ਼ੋਰ ਲਾਇਆ ਹੋਇਆ ਕਿ ਪੈਸੇ ਵੱਧ ਤੋਂ ਵੱਧ ਬਣਨ। ਇਹੀ ਕਹਿੰਦੇ ਸੀ ਕਿ ਅਸੀਂ ਆਮ ਆਦਮੀ ਵਾਲਿਆਂ ਤੇ, ਹੁਣ ਕੋਈ ਵੀ ਇੱਕ ਖੜਾ ਹੋ ਕੇ ਕਹਿ ਦੇਵੇ ਕਿ ਭਾਈ ਇਹ ਆਮ ਆਦਮੀ ਵਾਲੇ ਆ, ਕਿੰਨੇ ਖਾਸ ਬਣੇ ਹੋਏ ਆ। ਸਭ ਤੋਂ ਵੱਧ ਗੱਡੀਆਂ ਸਿਕਿਉਰਿਟੀ ਦੀਆਂ ਇਹਨਾਂ ਕੋਲੇ ਆ ਹੁਣ। ਮੇਰੇ ਹਿਸਾਬ ਨਾਲ ਦੂਜਿਆਂ ਕੋਲ ਓਨੀਆਂ ਨਹੀਂ ਹੋਣਗੀਆਂ ਜਿੰਨਾ ਇਹਨਾਂ ਕੋਲੇ ਆ। ਸਭ ਤੋਂ ਵੱਧ ਖਾਸ ਪਾਰਟੀ ਵਾਲੇ ਇਹ ਬਣੇ ਹੋਏ ਆ, ਸਭ ਤੋਂ ਵੱਧ ਪੈਸਾ ਇਹ ਬਣਾ ਰਹੇ ਆ। ਕਿਉਂ ਬਣਾ ਰਹੇ ਆ? ਇਹ ਤਾਂ ਬਣਾ ਰਹੇ ਆ ਕਿਉਂਕਿ ਇਹਨਾਂ ਨੂੰ ਜਿਵੇਂ।